ਇੱਕ ਸਕੂਲੇ ਧੀ ਪੜ੍ਹਦੀ ਸੀ, ਉਮਰ ਹੋਣੀ ਹੈ ਉਸਦੀ ਤਕਰੀਬਨ ਚਾਰ ਪੰਜ ਸਾਲ, ਅਤੇ ਉਸਨੂੰ ਅਕਸਰ ਹੀ ਮੈਡਮਾਂ ਪੁੱਛਿਆ ਕਰਦੇ ਸੀ ਕਿ ਹਰ ਇੱਕ ਬੱਚੇ ਨੂੰ ਪੁੱਛਿਆ ਜਾਂਦਾ ਹੁੰਦਾ ਹੈ ਅਤੇ ਆਮ ਆਪਾਂ ਘਰਾਂ ਵਿੱਚ ਵੀ ਪੁੱਛਦੇ ਹਾਂ, ਬੱਚੇ ਤੂੰ ਬੜਾ ਹੋ ਕੇ ਕੀ ਬਣਨਾ ਹੈ? ਕਿਉਂਕਿ ਉਹ ਅੱਜ ਕੱਲ੍ਹ ਫੋਨ 'ਤੇ ਜੋ ਦੇਖਦੇ ਹਾਂ, ਜੋ ਮਾਂ ਬਾਪ ਸਿਖਾਉਂਦੇ ਆ, ਉਹਨਾਂ ਨੂੰ ਦੱਸਦੇ ਹਾਂ, ਉੱਦਾਂ ਹੀ ਪੜ੍ਹਨਾ ਪਸੰਦ ਕਰਦੇ ਹਾਂ। ਅਤੇ ਉਹ ਬੱਚਾ ਧੀ ਨੇ ਜਦੋਂ ਵੀ ਕਹਿਣਾ ਮੈਂ ਫੌਜੀ ਬਣਨਾ ਹੈ, ਮੈਡਮ ਮੈਡਮ ਨੇ ਫੇਰ ਪੁੱਛਣਾ ਪੁੱਤ ਬੜਾ ਹੋ ਕੇ ਕੀ ਬਣਨਾ ਹੈ? ਫੌਜੀ ਬਣਨਾ। ਕਿ ਮੈਡਮਾਂ ਨੂੰ ਵੀ ਇੱਕ ਕੋਸ਼ਿਸ਼ ਹੁੰਦੀ ਆ ਕਿ ਬੱਚਾ ਕਿਤੇ ਭੁੱਲ ਤਾਂ ਨਹੀਂ ਗਿਆ ਵੀ ਉਹਨੇ ਬਣਨਾ ਕੀ ਆ, ਵੀ ਆਪਣੀ ਮੰਜ਼ਿਲ ਭੁੱਲ ਤਾਂ ਨਹੀਂ ਗਿਆ ਕਿਤੇ। ਅਤੇ ਦੋ ਮਹੀਨੇ, ਚਾਰ ਮਹੀਨੇ, ਪੰਜ ਮਹੀਨੇ ਲੰਘੇ ਅਤੇ ਬੱਚੇ ਨੂੰ ਫੇਰ ਪੁੱਛਣਾ, ਬੱਚੇ ਤੂੰ ਬੜਾ ਹੋ ਕੇ ਕੀ ਬਣਨਾ ਹੈ? ਮੈਡਮ ਜੀ ਫੌਜੀ ਬਣਨਾ ਹੈ। ਅਤੇ ਫਿਰ ਇੱਕ ਗੱਲ ਹੋਰ ਪੁੱਛਦੇ ਹੁੰਦੇ ਸੀ ਉਹ ਨਾਲ, ਪੁੱਤ ਤੈਨੂੰ ਸਭ ਤੋਂ ਸੋਹਣਾ ਕੌਣ ਲੱਗਦਾ ਹੈ, ਕਿਹੜਾ ਸਿੰਗਰ ਸੋਹਣਾ ਲੱਗਦਾ ਹੈ ਤੈਨੂੰ, ਕੌਣ ਸੋਹਣਾ ਘਰ 'ਚ ਕੌਣ ਸੋਹਣਾ ਲੱਗਦਾ ਹੈ, ਹੈ ਨਾ। ਇੱਕ ਬੱਚੇ ਨੂੰ ਹੁੰਦਾ ਨਾ ਵੀ ਮੇਰਾ ਵੀ ਸਭ ਤੋਂ ਸੋਹਣਾ ਕੌਣ ਹੈ, ਕੋਈ ਦੁਨੀ ਆਪਣਾ ਜਿਹਦੇ ਨਾਲ ਖੁਸ਼ੀ ਹੁੰਦੀ ਬੰਦੇ ਨੂੰ ਵੀ ਮੈਨੂੰ ਆਹ ਸੋਹਣਾ, ਮੈਂ ਸੁਣਨਾ ਪਸੰਦ ਕਰਦਾ, ਕਿਸੇ ਨੂੰ ਦੇਖਣਾ ਪਸੰਦ ਕਰਦੇ ਹਾਂ ਆਪਾਂ, ਕਿਸੇ ਦਾ ਕੋਈ ਗਾਉਣੇ ਵਾਲਾ, ਕੋਈ ਵਜਾਉਣੇ ਵਾਲਾ, ਕਿਸੇ ਦਾ ਕੋਈ ਸਾਜ਼, ਕੋਈ ਢੋਲਕ, ਕੋਈ ਚੀਜ਼ ਬੱਚੇ ਨੂੰ ਪਸੰਦ ਹੁੰਦੀ ਜਾਂ ਫੌਜੀ ਬਣਨਾ, ਜਿਵੇਂ ਵੀ ਇੱਦਾਂ ਹੀ ਐਵੇਂ ਹੀ ਬੱਚੇ ਨੂੰ ਪੁੱਛਿਆ ਜਾਂਦਾ ਤਾ ਵੀ ਤੈਨੂੰ ਸਭ ਤੋਂ ਸੋਹਣਾ ਕੌਣ ਲੱਗਦਾ ਅਤੇ ਉਹ ਬੱਚੇ ਨੇ ਕਹਿਣਾ, ਧੀ ਨੇ ਕਹਿਣਾ ਵੀ ਮੈਨੂੰ ਸਾਹਿਬਜ਼ਾਦੇ ਪਿਆਰੇ ਲੱਗਦੇ ਆ, ਮੈਨੂੰ ਸਾਹਿਬਜ਼ਾਦੇ ਸੋਹਣੇ ਲੱਗਦੇ ਆ। ਉਹਨੇ ਪੁੱਛਿਆ, ਮੈਡਮ ਕਹਿੰਦੀ ਕਿਉਂ? ਕਹਿੰਦੀ ਮੈਨੂੰ ਛੋਟੇ ਸਾਹਿਬਜ਼ਾਦੇ ਬਹੁਤ ਪਿਆਰੇ ਲੱਗਦੇ ਆ। ਕਹਿੰਦੀ ਉਹ ਕਿਉਂ? ਕਹਿੰਦੀ ਮੇਰੇ ਪਾਪਾ ਕਹਿੰਦੇ ਹੁੰਦੇ ਆ ਉਹ ਦੁਨੀਆ ਦੇ ਸਭ ਤੋਂ ਬੜੇ ਫੌਜੀ ਤੇ, ਉਹ ਦੁਨੀਆ ਦੇ ਸਭ ਤੋਂ ਬੜੇ ਫੌਜੀ ਤੇ, ਉਮਰ ਬਹੁਤ ਛੋਟੀ ਤੀ ਉਹਨਾਂ ਦੀ, ਦੁਨੀਆ ਦੇ ਸਭ ਤੋਂ ਬੜੇ ਫੌਜੀ ਤੇ, ਇਸ ਕਰਕੇ ਮੈਨੂੰ ਸੋਹਣੇ ਲੱਗਦੇ ਆ। ਕਹਿੰਦੀ ਉਹ ਕਿਉਂ, ਵੀ ਉਹ ਫੌਜੀ ਤੇ? ਹਾਂ, ਕਹਿੰਦੀ ਉਹ ਫੌਜੀ ਤੇ, ਮੈਂ ਫੌਜੀ ਬਣਨਾ ਏ। ਮੈਂ ਵੀ ਮੇਰੇ ਪਾਪਾ ਕਹਿੰਦੇ ਹੁੰਦੇ ਆ ਪੁੱਤ ਤੈਂ ਫੌਜੀ ਬਣਨਾ ਏ, ਅਤੇ ਮੈਂ ਹਾਂ ਕਹਿੰਦੀ ਹੁੰਦੀ ਹਾਂ ਵੀ ਹਾਂ ਪਾਪਾ ਮੈਂ ਵੀ ਫੌਜੀ ਬਣਨਾ ਏ। ਕਿਉਂਕਿ ਅੱਜ ਦੇ ਟਾਈਮ 'ਚ ਜੋ ਆਪਾਂ ਬੱਚਿਆਂ ਨੂੰ ਸਿਖਾਉਂਦੇ ਹਾਂ, ਬੱਚਿਆਂ ਨੂੰ ਦੱਸਦੇ ਹਾਂ, ਭਾਵੇਂ ਚੰਗਾ ਦੱਸ ਲਓ ਭਾਵੇਂ ਮਾੜਾ ਦੱਸ ਲਓ, ਫੋਨ 'ਤੇ ਚੰਗਾ ਵੀ ਆ ਮਾੜਾ ਵੀ ਆ, ਪਰ ਹਰ ਇੱਕ ਪੇਰੈਂਟਸ ਦਾ ਆਪਣਾ ਇੱਕ ਫਰਜ਼ ਹੁੰਦਾ ਏ, ਉਹ ਨਿਭਾਉਣਾ ਚਾਹੀਦਾ ਏ। ਅੱਜ ਦੇ ਸਮੇਂ ਨੂੰ ਦੇਖਦੇ ਹੋਏ ਜੋ ਸਮਾਂ ਚੱਲ ਰਿਹਾ ਇਹ ਚੰਗਾ ਨਹੀਂ ਹੈਗਾ, ਬਹੁਤਾ ਚੰਗਾ ਨਹੀਂ ਹੈਗਾ, ਬਹੁਤਾ ਮਾੜਾ ਏ। ਅਤੇ ਹਰ ਇੱਕ ਪੇਰੈਂਟਸ ਦੀ ਆਪਣੀ ਆਪਣੀ ਜ਼ਿੰਮੇਵਾਰੀ ਬਣਦੀ ਆ ਕਿ ਆਪਣੇ ਬੱਚਿਆਂ ਨੂੰ ਚੰਗਾ ਸਿਖਾਓ, ਬਹੁਤ ਚੰਗਾ ਸਿਖਾਓ, ਬਹੁਤ ਜ਼ਿਆਦਾ ਚੰਗਾ ਸਿਖਾਓ। ਮਾੜਾ ਤਾਂ ਦੌਰ ਚੱਲ ਰਿਹਾ ਏ, ਅਸੀਂ ਖੁਦ ਮਾੜੇ ਹਾਂ ਅੱਜ ਦੇ ਸਮੇਂ ਵਿੱਚ। ਅੱਜ ਅਸੀਂ ਫੋਨ ਦੇਖਦੇ ਹਾਂ ਤਾਂ ਬੱਚਾ ਫੋਨ ਦੀ ਜਿੱਦ ਕਰਦਾ ਹੀ ਕਰਦਾ ਏ। ਜੋ ਅਸੀਂ ਬਣਦੇ ਹਾਂ ਬੱਚਾ ਉਹ ਬਣਨ ਦੀ ਕੋਸ਼ਿਸ਼ ਕਰਦਾ ਏ। ਸਿੰਪਲ ਜਿਹੀ ਗੱਲ ਹੈ, ਸਿੰਪਲ ਜਿਹੀ ਕੁਆਲਿਟੀ ਹੈ, ਜੋ ਸਾਡੇ ਵਿੱਚ ਹੈ ਉਹੀ ਸਾਡੇ ਬੱਚਿਆਂ ਵਿੱਚ ਹੈ।
ਬੱਚਾ ਸਭ ਤੋਂ ਵੱਧ ਖਿੱਚਦਾ ਇਸ ਚੀਜ਼ ਵੱਲ ਪ੍ਰਤੀਕ ਬਣਦਾ ਏ, ਜਿਵੇਂ ਮਾਪੇ ਹੁੰਦੇ ਆ, ਉਹਦੇ ਪੇਰੈਂਟਸ ਹੁੰਦੇ ਆ, ਉਹਨਾਂ ਨੂੰ ਦੇਖ ਦੇਖ ਕੇ ਉਹ ਆਪਣੇ ਅੰਦਰ ਮਾਨਸਿਕ ਰੂਪੀ ਅਤੇ ਬਾਹਰ ਰੂਪੀ ਆਪਣੇ ਆਪ ਨੂੰ ਉਵੇਂ ਧਾਰਨ ਕਰਦਾ ਏ। ਅਤੇ ਆਪਾਂ ਨੂੰ ਆਹੀ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਬੱਚਿਆਂ ਨੂੰ ਚੰਗਾ ਬਣਾਇਆ ਜਾਵੇ। ਚੰਗਾ ਕਿਵੇਂ ਬਣਾਇਆ ਜਾਵੇ, ਇਹ ਸਾਡੇ ਸਾਰੇ ਗੁਰੂਆਂ ਨੇ ਸਾਨੂੰ ਸਿਖਾਇਆ ਏ ਵੀ ਕਿਵੇਂ ਚੰਗਾ ਬਣਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।